ਜਿਹੋ ਜਿਹੀ ਕਰਨੀ ਉਹੋ ਜਿਹੀ ਭਰਨੀ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਬਹੁਤ ਹੀ ਪੁਰਾਣਾ ਪਿੰਡ ਸੀ। ਉਸ ਪਿੰਡ ਦਾ ਨਾਮ ਰਾਮਪੁਰ ਸੀ। ਉਸ ਪਿੰਡ ਦੇ ਲੋਕ ਬਹੁਤ ਹੀ ਸਿੱਧੇ ਤੇ ਸੱਚੇ ਸਨ। ਉਸ ਪਿੰਡ ਵਿੱਚ ਹੀ ਇੱਕ ਬਜ਼ੁਰਗ ਆਦਮੀ, ਉਸ ਦੀ ਪਤਨੀ ਤੇ ਦੋ ਬੱਚੇ ਰਹਿੰਦੇ ਸਨ। ਵੱਡੇ ਬੇਟੇ ਦਾ ਨਾਂ ਰਮੇਸ਼ ਸੀ ਅਤੇ ਛੋਟੇ ਦਾ ਨਾਂ ਮੋਹਨ ਸੀ। ਉਹ ਪਰਿਵਾਰ ਇੱਕ ਕਿਸਾਨ ਪਰਿਵਾਰ ਸੀ ਅਤੇ ਖੇਤੀ ਦਾ ਕੰਮ ਕਰਦਾ ਸੀ। ਸਮੇਂ ਦੇ ਨਾਲ-ਨਾਲ ਉਹ ਦੋਵੇਂ ਭਰਾ ਹੁਣ ਵੱਡੇ ਹੋ ਗਏ ਸਨ। ਮੋਹਨ ਅਕਸਰ ਆਪਣੇ ਭਰਾ ਰਮੇਸ਼ ਨੂੰ ਦੇਖ ਕੇ ਸੜਦਾ ਸੀ, ਕਿਉਂਕਿ ਰਮੇਸ਼ ਸੁਭਾਅ ਦਾ ਬਹੁਤ ਚੰਗਾ ਸੀ। ਉਹ ਸਾਰਿਆਂ ਦੀ ਮਦਦ ਕਰਦਾ ਸੀ ਅਤੇ ਉਸਦੇ ਦਿਲ 'ਚ ਸਾਰਿਆਂ ਲਈ ਦਇਆ ਤੇ ਆਦਰ ਸੀ। ਮੋਹਨ ਦਾ ਸੁਭਾਅ ਅਜਿਹਾ ਸੀ ਕਿ ਉਸਦੇ ਦਿਲ 'ਚ ਦੂਜਿਆਂ ਲਈ ਦਇਆ ਨਹੀਂ ਸੀ। ਉਹ ਤਾਂ ਆਪਣੇ ਮਾਤਾ-ਪਿਤਾ ਨਾਲ ਵੀ ਚੰਗੀ ਤਰ੍ਹਾਂ ਗੱਲ ਨਹੀਂ ਕਰਦਾ ਸੀ ਅਤੇ ਦੂਜਿਆਂ ਦਾ ਵੀ ਅਨਾਦਰ ਕਰਦਾ ਸੀ ਅਤੇ ਨੁਕਸਾਨ ਪਹੁੰਚਾਉਂਦਾ ਰਹਿੰਦਾ ਸੀ। ਉਸ ਰਾਜ ਦਾ ਰਾਜਾ ਵੀ ਬਹੁਤ ਚੰਗਾ ਸੀ। ਉਹ ਗਰੀਬਾਂ ਦੀ ਮਦਦ ਕਰਦਾ ਸੀ। ਇੱਕ ਵਾਰ ਰਮੇਸ਼ ਨੇ ਆਪਣੇ ਰਾਜਾ ਨੂੰ ਵੀ ਆਪਣੇ ਮਾਤਾ-ਪਿਤਾ ਦੀ ਬਰਸੀ ਤੇ ਆਦਰ ਸਤਿਕਾਰ ਨਾਲ ਸੱਦਾ ਦਿੱਤਾ ਤੇ ਰਾਜਾ ਸਾਹਮਣੇ ਬ੍ਰਾਹਮਣਾਂ ਤੇ ਸਕੇ ਸੰਬੰਧੀਆਂ ਨੂੰ ਖਵਾਣਾ ਖਵਾਇਆ। ਬ੍ਰਾਹਮਣਾਂ ਨੂੰ ਦਾਨ ਵੀ ਦਿੱਤਾ ਅਤੇ ਤਾਂ ਕਿ ਉਸਦੇ ਮਾਤਾ-ਪਿਤਾ ਸਵਰਗ 'ਚ ਚੰਗੀ ਤਰ੍ਹਾਂ ਖੁਸ਼ ਰਹਿ ਸਕਣ। ਮੋਹਨ ਉੱਥੇ ਖੜਾ ਸੀ। ਰਾਜਾ ਭੋਜਨ ਕਰਨ ਤੋਂ ਬਾਅਦ ਮੋਹਨ ਕੋਲ ਗਿਆ। ਮੋਹਨ ਨੇ ਰਾਜਾ ਨੂੰ ਪ੍ਰਣਾਮ ਕੀਤਾ। ਤਦ ਰਾਜਾ ਨੇ ਮੋਹਨ ਨੂੰ ਪੁੱਛਿਆ ਕਿ ਤੇਰਾ ਭਰਾ ਤੇਰੇ ਮਾਤਾ-ਪਿਤਾ ਲਈ ਇੰਨਾ ਕੁਝ ਕਰਦਾ ਹੈ, ਤੂੰ ਕਿਉਂ ਨਹੀਂ ਕਰਦਾ? ਆਖਰ ਉਹ ਤੇਰੇ ਵੀ ਮਾਤਾ-ਪਿਤਾ ਸਨ। ਕੀ ਤੈਨੂੰ ਇਹ ਸਮਝ ਨਹੀਂ ਆਉਂਦਾ ਕਿ ਤੂੰ ਵੀ ਆਪਣੇ ਮਾਤਾ-ਪਿਤਾ ਲਈ ਕੁਝ ਕਰ ਸਕਦਾ ਹੈ? ਮੋਹਨ ਨੇ ਰਾਜਾ ਨੂੰ ਕੁਝ ਨਹੀਂ ਕਿਹਾ ਅਤੇ ਚੁੱਪਚਾਪ ਉੱਥੋਂ ਚਲਾ ਗਿਆ। ਮੋਹਨ ਨੂੰ ਗੁੱਸਾ ਆ ਰਿਹਾ ਸੀ ਕਿਉਂਕਿ ਰਾਜਾ ਨੇ ਉਸ ਦੀ ਬੇਇੱਜ਼ਤੀ ਕੀਤੀ ਸੀ ਅਤੇ ਰਮੇਸ਼ ਹੁਣ ਸਾਰਿਆਂ ਦੀਆਂ ਨਜ਼ਰਾਂ 'ਚ ਚੰਗੇ ਬਣ ਗਿਆ ਸੀ ਅਤੇ ਰਾਜਾ ਦੀ ਬਹੁਤ ਸੇਵਾ ਕਰਦਾ ਹੈ। ਉਹ ਉਸ ਨਾਲ ਬਹੁਤ ਖੁਸ਼ ਰਹਿਣਗੇ ਅਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਇਹ ਗੱਲ ਰਾਜਾ ਤੱਕ ਪਹੁੰਚ ਗਈ ਅਤੇ ਰਾਜਾ ਖੁਦ ਉੱਥੇ ਆ ਗਿਆ। ਰਾਜਾ ਨੇ ਜ਼ਿਆਦਾ ਸੋਚਿਆ ਨਹੀਂ ਤੇ ਕਿਹਾ ਕਿ ਇਹ ਤਾਂ ਚੰਗੀ ਗੱਲ ਹੈ ਕਿ ਰਮੇਸ਼ ਨੂੰ ਆਪਣੇ ਮਾਤਾ-ਪਿਤਾ ਦੀ ਸੇਵਾ ਕਰਨ ਦਾ ਮੌਕਾ ਮਿਲ ਗਿਆ ਹੈ, ਤੇ ਮਿਲੇ ਵੀ ਕਿਉਂ ਨਾ, ਇੰਨਾ ਸਾਲਾਂ ਤੋਂ ਜੋ ਪੁੰਨ ਕਰ ਰਿਹਾ ਹੈ, ਪਰ ਇਸ ਦੇ ਲਈ ਤਾਂ ਰਮੇਸ਼ ਨੂੰ ਮਰਨਾ ਪਵੇਗਾ। ਰਮੇਸ਼ ਇਹ ਸਭ ਦੇਖ ਰਿਹਾ ਸੀ ਤੇ ਉਸ ਨੂੰ ਸਮਝ ਆ ਗਿਆ ਸੀ ਕਿ ਇਹ ਸਿਰਫ ਉਸ ਨੂੰ ਫਸਾਉਣ ਦੀ ਚਾਲ ਹੈ, ਕਿਉਂਕਿ ਉਸ ਦਾ ਭਰਾ ਉਸ ਨਾਲ ਨਫ਼ਰਤ ਕਰਦਾ ਹੈ। ਪਰ ਫਿਰ ਵੀ ਉਹ ਸਾਰੇ ਲੋਕਾਂ ਨੂੰ ਕਹਿੰਦਾ ਹੈ ਕਿ ਚਲੋ ਠੀਕ ਹੈ, ਇਸ ਬਹਾਨੇ ਮੈਂ ਆਪਣੇ ਮਾਤਾ-ਪਿਤਾ ਦੀ ਸੇਵਾ ਕਰ ਲਵਾਂਗਾ।
ਫਿਰ ਉਹ ਰਾਜਾ ਨੂੰ ਕਹਿੰਦਾ ਹੈ ਕਿ ਮਹਾਰਾਜ, ਤੁਸੀਂ ਅਗਲੇ ਦਿਨ ਨਦੀ ਕਿਨਾਰੇ ਇੱਕ ਕਿਸ਼ਤੀ ਦਾ ਬੰਦੋਬਸਤ ਕਰਵਾ ਦਿਓ। ਮੈਂ ਕਿਸ਼ਤੀ ਤੋਂ ਕੁੱਦ ਕੇ ਨਦੀ 'ਚ ਆਪਣੀ ਜਾਨ ਦੇ ਦੇਵਾਂਗਾ ਤੇ ਫਿਰ ਸਵਰਗ 'ਚ ਜਾ ਕੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਾਂਗਾ। ਰਾਜਾ ਨੇ ਕਿਹਾ ਕਿ ਠੀਕ ਹੈ। ਅਗਲੇ ਦਿਨ ਰਾਜਾ ਨੇ ਸਾਰੀਆਂ ਚੀਜ਼ਾਂ ਦਾ ਬੰਦੋਬਸਤ ਕਰ ਦਿੱਤਾ ਅਤੇ ਰਮੇਸ਼ ਨੇ ਵੀ ਮਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ। ਦੂਜੇ ਪਾਸੇ ਮੋਹਨ ਇਹ ਸਭ ਕੁਝ ਦੇਖ ਕੇ ਮਨ ਹੀ ਮਨ ਬਹੁਤ ਖੁਸ਼ ਸੀ। ਅਗਲੇ ਦਿਨ ਜਿਵੇਂ ਰਮੇਸ਼ ਨੇ ਕਿਹਾ ਸੀ, ਰਾਜਾ ਨੇ ਨਦੀ ਕਿਨਾਰੇ ਕਿਸ਼ਤੀ ਦਾ ਬੰਦੋਬਸਤ ਕਰਵਾ ਦਿੱਤਾ ਅਤੇ ਰਾਜਾ ਸਮੇਤ ਸਾਰੇ ਪਿੰਡ ਵਾਲੇ ਵੀ ਨਦੀ ਕਿਨਾਰੇ ਆ ਗਏ। ਫਿਰ ਰਮੇਸ਼ ਰਾਜਾ ਦੇ ਤੇ ਸਾਰੇ ਪਿੰਡ ਵਾਲਿਆਂ ਨੂੰ ਦੇਖਦਾ ਹੈ ਕਿ ਤੇ ਕਿਸ਼ਤੀ 'ਚ ਬੈਠ ਕੁਝ ਅੱਗੇ ਜਾ ਕੇ ਨਦੀ 'ਚ ਕੁੱਦ ਜਾਂਦਾ ਹੈ ਤੇ ਸਾਰੇ ਪਿੰਡ ਵਾਲਿਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਰਮੇਸ਼ ਹੁਣ ਇਸ ਦੁਨੀਆ ਵਿੱਚ ਨਹੀਂ ਹੈ, ਉਹ ਸਵਰਗ ਵੱਲ ਚਲਾ ਗਿਆ ਹੈ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ ਲਈ। ਮੋਹਨ ਬੜਾ ਖੁਸ਼ ਸੀ ਕਿ ਉਸ ਦਾ ਭਰਾ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਜੋ ਵੀ ਜ਼ਮੀਨ ਤੇ ਵਸੀਅਤ ਹੈ ਉਹ ਸਭ ਮੇਰਾ ਹੈ ਤੇ ਮੈਂ ਹੀ ਇਸ ਦਾ ਮਾਲਕ ਬਣਾਂਗਾ। ਹੌਲੀ ਹੌਲੀ ਕਾਫੀ ਦਿਨ ਬੀਤ ਗਏ। ਇੱਕ ਦਿਨ ਰਾਜਾ ਦੇ ਦਰਬਾਰ ਦੇ ਬਾਹਰ ਰਮੇਸ਼ ਬੈਠਾ ਸੀ ਤੇ ਉੱਚੀ ਉੱਚੀ ਰੋ ਰਿਹਾ ਸੀ। ਜਦੋਂ ਸਿਪਾਹੀਆਂ ਨੇ ਰਮੇਸ਼ ਨੂੰ ਦੇਖਿਆ ਤਾਂ ਪਹਿਲਾਂ ਤਾਂ ਉਹ ਡਰ ਗਏ, ਕੋਈ ਉਸ ਕੋਲ ਨਹੀਂ ਜਾ ਰਿਹਾ ਸੀ। ਪਰ ਕੁਝ ਦੇਰ ਬਾਅਦ ਉਹਨਾਂ ਨੇ ਉਸ ਤੋਂ ਪੁੱਛਿਆ ਕਿ ਇਹ ਚਮਤਕਾਰ ਕਿਵੇਂ ਹੋਇਆ, ਤੂੰ ਜਿੰਦਾ ਕਿਵੇਂ ਹੈ? ਰਮੇਸ਼ ਚੁੱਪ ਰਿਹਾ। ਫਿਰ ਸਿਪਾਹੀ ਉਸ ਨੂੰ ਦਰਬਾਰ 'ਚ ਲੈ ਜਾਂਦੇ ਹਨ। ਰਾਜਾ ਰਮੇਸ਼ ਨੂੰ ਜਿੰਦਾ ਦੇਖ ਕੇ ਬਹੁਤ ਹੈਰਾਨ ਸੀ। ਉਹ ਰਮੇਸ਼ ਨੂੰ ਪੁੱਛਦੇ ਹਨ ਤਾਂ ਰਮੇਸ਼ ਦੱਸਦਾ ਹੈ ਕਿ ਮੈਂ ਸਵਰਗ ਵਿੱਚ ਗਿਆ ਸੀ, ਮੇਰੇ ਮਾਤਾ ਪਿਤਾ ਖੁਸ਼ ਨਹੀਂ ਹਨ, ਉਹ ਮੇਰੇ ਤੇ ਗੁੱਸਾ ਕਰ ਰਹੇ ਸਨ ਤੇ ਕਹਿ ਰਹੇ ਸਨ ਕਿ ਤੈਨੂੰ ਤਾਂ ਖਾਣਾ ਬਣਾਉਣਾ ਵੀ ਨਹੀਂ ਆਉਂਦਾ ਤੇ ਸਾਡੀ ਸੇਵਾ ਵੀ ਚੰਗੀ ਤਰ੍ਹਾਂ ਨਹੀਂ ਕਰ ਰਿਹਾ। ਤੇਥੋਂ ਚੰਗਾ ਤਾਂ ਮੋਹਨ ਹੈ ਜੋ ਤੇਰੇ ਤੋਂ ਚੰਗਾ ਖਾਣਾ ਬਣਾ ਲੈਂਦਾ ਹੈ ਅਤੇ ਉਹ ਸਾਡਾ ਖਿਆਲ ਵੀ ਰੱਖੇਗਾ। ਤੂੰ ਜਾ ਤੇ ਉਸ ਨੂੰ ਸਾਡੇ ਕੋਲ ਭੇਜ ਦੇ। ਇਹ ਸੁਣ ਰਾਜਾ ਕਹਿੰਦਾ ਹੈ ਕਿ ਜੇਕਰ ਅਜਿਹਾ ਹੈ ਤਾਂ ਮੋਹਨ ਨੂੰ ਇਸ ਦੇ ਲਈ ਮਰਨਾ ਪਵੇਗਾ। ਫਿਰ ਰਾਜਾ ਮੋਹਨ ਸਿਪਾਹੀਆਂ ਨੂੰ ਮੋਹਨ ਨੂੰ ਲੈਣ ਭੱਜਦਾ ਹੈ ਤੇ ਕੁਝ ਦੇਰ 'ਚ ਮੋਹਨ ਸਿਪਾਹੀਆਂ ਨਾਲ ਰਾਜ ਦਰਬਾਰ ਆ ਜਾਂਦਾ ਹੈ। ਉਹ ਦਰਬਾਰ ਦੇਖਦਾ ਹੈ ਕਿ ਉਸ ਦਾ ਭਰਾ ਰਮੇਸ਼ ਉੱਥੇ ਹੀ ਮੌਜੂਦ ਸੀ ਤੇ ਉਹ ਉਸ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਰਾਜਾ ਮੋਹਨ ਨੂੰ ਸਾਰੀਆਂ ਗੱਲਾਂ ਦੱਸ ਦਿੰਦੇ ਹਨ ਅਤੇ ਕਹਿੰਦੇ ਹਨ ਕਿ ਤੇਰੇ ਭਰਾ ਨੇ ਆਪਣੇ ਮਾਤਾ ਪਿਤਾ ਲਈ ਇੰਨਾ ਤਿਆਗ ਕੀਤਾ ਹੈ, ਹੁਣ ਤੇਰੀ ਵਾਰੀ ਹੈ, ਕਿਉਂਕਿ ਤੇਰੇ ਮਾਤਾ ਪਿਤਾ ਚਾਹੁੰਦੇ ਹਨ ਕਿ ਤੂੰ ਉਹਨਾਂ ਦੀ ਚੰਗੀ ਸੇਵਾ ਕਰੇ।
ਇਹ ਸੁਣ ਮੋਹਨ ਕੁਝ ਨਾ ਬੋਲਿਆ, ਕਿਉਂਕਿ ਉਹ ਕੁਝ ਕਹਿੰਦਾ ਤਾਂ ਸਾਰਿਆਂ ਨੂੰ ਉਸ ਦੀ ਯੋਜਨਾ ਦਾ ਪਤਾ ਲੱਗ ਜਾਂਦਾ। ਫਿਰ ਤੋਂ ਸਾਰੀ ਤਿਆਰੀ ਕੀਤੀ ਜਾਂਦੀ ਹੈ, ਜਿਵੇਂ ਰਮੇਸ਼ ਸਮੇਂ ਕੀਤੀ ਸੀ। ਕੁਝ ਦੇਰ ਬਾਅਦ ਮੋਹਨ ਘਰ ਆ ਜਾਂਦਾ ਹੈ ਅਤੇ ਸੋਚਦਾ ਹੈ ਕਿ ਮੈਂ ਉੱਥੇ ਜਾਵਾਂਗਾ ਹੀ ਨਹੀਂ, ਕਿਉਂਕਿ ਗਿਆ ਤਾਂ ਉਹ ਮੈਨੂੰ ਮਾਰ ਦੇਣਗੇ। ਮੈਂ ਅੱਜ ਰਾਤ ਨੂੰ ਹੀ ਪਿੰਡ ਛੱਡ ਕੇ ਚਲਾ ਜਾਵਾਂਗਾ। ਦੂਜੇ ਪਾਸੇ ਰਮੇਸ਼ ਨੇ ਰਾਜਾ ਨੂੰ ਸਾਰਾ ਸੱਚ ਦੱਸਿਆ ਕਿ ਉਹ ਜਿੰਦਾ ਕਿਵੇਂ ਬਚਿਆ ਸੀ। ਉਸਨੇ ਪਹਿਲਾਂ ਹੀ ਮਛੁਆਰੇ ਨਾਲ ਗੱਲ ਕਰ ਲਈ ਸੀ ਤੇ ਜਦੋਂ ਉਹ ਨਦੀ 'ਚ ਕੁੱਦਿਆ ਤਾਂ ਥੋੜ੍ਹੀ ਦੇਰ ਬਾਅਦ ਮਛੁਆਰੇ ਨੇ ਉਸ ਦੀ ਜਾਨ ਬਚਾ ਲਈ ਸੀ। ਉਹ ਇੱਕ ਮਹੀਨੇ ਤੱਕ ਪਿੰਡ ਤੋਂ ਦੂਰ ਰਿਹਾ ਤੇ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ ਕਿ ਉਹ ਜਿਉਂਦਾ ਹੈ ਤੇ ਫਿਰ ਸਹੀ ਸਮੇਂ ਤੇ ਵਾਪਸ ਆ ਗਿਆ। ਉਹ ਇਹ ਸਭ ਇਸ ਲਈ ਕਰ ਰਿਹਾ ਹੈ ਕਿਉਂਕਿ ਉਹ ਆਪਣੇ ਭਰਾ ਮੋਹਨ ਨੂੰ ਸਬਕ ਸਿਖਾਉਣਾ ਚਾਹੁੰਦਾ ਹੈ। ਇੱਧਰ ਮੋਹਨ ਪਿੰਡ ਛੱਡ ਕੇ ਜਾਣ ਦੀ ਯੋਜਨਾ ਬਣਾ ਰਿਹਾ ਸੀ ਅਤੇ ਯੋਜਨਾ ਅਨੁਸਾਰ ਉਹ ਰਾਤ ਦੇ ਹਨੇਰੇ 'ਚ ਪਿੰਡ ਛੱਡ ਕੇ ਭੱਜ ਜਾਂਦਾ ਹੈ। ਉਹ ਪਿੰਡ ਛੱਡ ਕੁਝ ਦੂਰ ਗਿਆ ਹੀ ਸੀ ਕਿ ਰਾਜਾ ਦੇ ਸੈਨਿਕਾਂ ਦੀ ਨਜ਼ਰ ਉਸ ਤੇ ਪੈ ਗਈ ਤਾਂ ਉਹ ਉਸ ਨੂੰ ਰੋਕਣ ਦਾ ਯਤਨ ਕਰਨ ਲੱਗੇ। ਇਸ ਦੌਰਾਨ ਸੈਨਿਕਾਂ ਤੇ ਮੋਹਨ 'ਚ ਹੱਥੋਂ-ਪਾਈ ਹੋਈ ਹੁੰਦੀ ਹੈ। ਮੋਹਨ ਨੂੰ ਸੈਨਿਕਾਂ ਨੇ ਫੜ ਰੱਖਿਆ ਸੀ। ਮੋਹਨ ਗੁੱਸੇ 'ਚ ਇੱਕ ਸੈਨਿਕ ਦੇ ਸਿਰ ਤੇ ਲੱਕੜ ਨਾਲ ਵਾਰ ਕਰਦਾ ਹੈ, ਜਿਸ ਕਰਕੇ ਸਿਰ ਤੇ ਸੱਟ ਲੱਗਣ ਕਾਰਨ ਸਿਪਾਹੀ ਦੀ ਮੌਤ ਹੋ ਜਾਂਦੀ ਹੈ। ਰਮੇਸ਼ ਨੇ ਜੋ ਸਾਰੀ ਗੱਲ ਰਾਜਾ ਨੂੰ ਦੱਸੀ ਸੀ, ਉਹ ਮੋਹਨ ਨੂੰ ਮਾਫ ਕਰਨ ਵਾਲੇ ਹੀ ਸਨ, ਪਰ ਜਿਵੇਂ ਹੀ ਰਾਜਾ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਮੋਹਨ ਪਿੰਡੋਂ ਭੱਜ ਰਿਹਾ ਹੈ ਤੇ ਉਸਨੇ ਇੱਕ ਸਿਪਾਹੀ ਦੀ ਹੱਤਿਆ ਕਰ ਦਿੱਤੀ ਹੈ, ਤਾਂ ਰਾਜਾ ਨੂੰ ਮੋਹਨ ਤੇ ਬਹੁਤ ਗੁੱਸਾ ਆਉਂਦਾ ਹੈ ਅਤੇ ਉਸਨੂੰ ਮੌਤ ਦੀ ਸਜ਼ਾ ਸੁਣਾ ਦਿੰਦੇ ਹਨ। ਅਗਲੇ ਦਿਨ ਉਸਨੂੰ ਕਿਸ਼ਤੀ ਤੋਂ ਧੱਕਾ ਦੇ ਕੇ ਮਾਰਨ ਦਾ ਆਦੇਸ਼ ਜਾਰੀ ਕਰ ਦਿੱਤਾ ਜਾਂਦਾ ਹੈ। ਮੋਹਨ ਨੂੰ ਆਪਣੇ ਆਖਰੀ ਸਮੇਂ ਤੇ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਕਿ ਜ਼ਿੰਦਗੀ ਦੇ ਆਖਰੀ ਸਮੇਂ ਵਿੱਚ ਵੀ ਉਸਨੇ ਲੋਕਾਂ ਦਾ ਬੁਰਾ ਹੀ ਕੀਤਾ। ਉਹ ਰੋ ਰਿਹਾ ਸੀ, ਪਰ ਹੁਣ ਪਛਤਾਉਣ ਨਾਲ ਕੀ ਬਣਦਾ ਸੀ ਅਤੇ ਇਸੇ ਪਛਤਾਵੇ ਨਾਲ ਉਸਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈਂਦੇ ਹਨ। ਦੋਸਤੋ, ਕਰਮਾਂ ਦਾ ਫਲ ਅਜਿਹਾ ਹੀ ਹੁੰਦਾ ਹੈ, ਜਿਹੋ ਜਿਹੀ ਕਰਨੀ ਉਹੋ ਜਿਹੀ ਭਰਨੀ। ਬੁਰੇ ਇਨਸਾਨ ਨੂੰ ਆਖਰੀ ਸਮੇਂ ਤੱਕ ਗਲਤੀ ਦਾ ਅਹਿਸਾਸ ਨਹੀਂ ਹੁੰਦਾ। ਜ਼ਿੰਦਗੀ ਇੰਜ ਹੀ ਨਹੀਂ ਚੱਲਦੀ, ਜ਼ਿੰਦਗੀ ਸਮਝਣ ਦੀ ਚੀਜ਼ ਹੈ ਜੋ ਹਰ ਵਿਅਕਤੀ ਨੂੰ ਸਮਝਣੀ ਚਾਹੀਦੀ ਹੈ। ਮਨੁੱਖ ਦੁਆਰਾ ਕੀਤੇ ਜਾਣ ਵਾਲੇ ਸਾਰੇ ਕਰਮ ਉਸ ਦੇ ਵਿਚਾਰਾਂ ਤੋਂ ਬਣਦੇ ਹਨ।
ਸਾਡੀ ਸਕਾਰਾਤਮਕ ਜਾਂ ਨਕਾਰਾਤਮਕ ਸੋਚ ਉਹਨਾਂ ਵਿਚਾਰਾਂ ਨੂੰ ਜਨਮ ਦਿੰਦੀ ਹੈ ਤੇ ਉਹੀ ਵਿਚਾਰ ਕਰਮ ਬਣਾਉਂਦੇ ਹਨ। ਇਸ ਲਈ ਸੋਚ ਸਕਾਰਾਤਮਕ ਹੋਣ ਤੇ ਹੀ ਚੰਗੇ ਕਰਮਾਂ ਦਾ ਨਿਰਮਾਣ ਹੋ ਸਕਦਾ ਹੈ। ਜੇਕਰ ਅਸੀਂ ਕਿਸੇ ਨਾਲ ਬੁਰੇ ਕਰਦੇ ਹਾਂ ਤਾਂ ਸਾਡੇ ਨਾਲ ਹੀ ਜ਼ਰੂਰ ਬੁਰਾ ਹੋਵੇਗਾ। ਤੁਸੀਂ ਦੂਜਿਆਂ ਲਈ ਚੰਗਾ ਕਰਦੇ ਹੋ ਤਾਂ ਬਦਲੇ 'ਚ ਤੁਹਾਡੇ ਨਾਲ ਵੀ ਚੰਗਾ ਹੁੰਦਾ ਹੈ। ਇਸ ਲਈ ਕਦੇ ਕਿਸੇ ਨਾਲ ਬੁਰਾ ਨਾ ਕਰੋ, ਕਿਉਂਕਿ ਕਰਮਾਂ ਦਾ ਫਲ ਕਦੇ ਨਾ ਕਦੇ ਮਿਲਦਾ ਜ਼ਰੂਰ ਹੈ। ਦੋਸਤੋ, ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਕਹਾਣੀ 'ਚ। ਧੰਨਵਾਦ।